ਐਮਸੀ ਸਾਹਿਬ, ਕਿੰਨੇ ਕਿੰਨੇ ਸਮੇਂ ਤੋਂ ਸੁੱਟ ਰਹੇ ਨੇ ਇੱਥੇ ਜੀ ਇਹ?
3 ਦਿਨ ਹੋ ਗਏ, 3 ਦਿਨ ਪੱਤਰਕਾਰ ਸਾਹਿਬ, 3 ਦਿਨ ਹੋ ਗਏ।
3 ਦਿਨ ਤੋਂ ਸੁੱਟ ਰਹੇ ਨੇ।
ਮੈਂ ਦੱਸਦਾ ਵੀਰੇ ਤੈਨੂੰ, ਅੱਜ ਅੱਕ ਕੇ ਬੋਲਿਆ ਸੀ, ਅੱਕ ਕੇ।
ਅੱਛਾ।
ਸਾਡੇ ਜਵਾਕ ਨਹੀਂ ਖੇਡਦੇ ਉਰੇ ਯਾਰ।
ਇਹਦਾ ਮੁਸ਼ਕ ਬਹੁਤ ਚੜਦਾ ਜੀ। ਇਹ ਰਾਣੇ ਵੀਰ ਨੂੰ ਮੈਂ ਫੋਨ ਕੀਤਾ ਸੀ, ਉਹਨਾਂ ਨੇ ਵੀ ਨਹੀਂ ਕੋਈ ਕਹਿੰਦੇ ਕਮੇਟੀ ਦਫ਼ਤਰ ਵਾਲੇ ਜਦੋਂ ਆਉਣਗੇ, ਕੋਈ ਨਹੀਂ ਆਉਂਦਾ ਹੈਗਾ।
ਇਹ ਕਿਹੜਾ ਕਮੇਟੀ ਦੇ ਵਿੱਚ ਬੰਦੇ ਨੂੰ ਫੋਨ ਲਾਉਣਾ, ਕੋਈ ਨਹੀਂ ਆਉਂਦਾ। ਆ ਕਰਮਚਾਰੀਆਂ ਨੂੰ ਭੇਜ ਦਿੰਦੇ ਨੇ, ਇਹ ਉੱਪਰ ਅਫਸਰਾਂ ਦਾ ਨਾਮ ਲੈ ਜਾਂਦੇ ਨੇ।
ਅੱਛਾ।
ਇਹਨਾਂ ਨੂੰ ਕੀ ਕਹੀ ਆਉਣਾ ਸੀ?
ਹੂੰ। ਇਹ ਤਾਂ ਗਿੱਲਾ ਕੂੜਾ ਇਹਦਾ।
ਆ ਕੇ ਕਰਨ ਸਾਡੇ ਨਾਲ ਗੱਲ, ਆ ਕੇ ਕਿਹੜੇ ਕਮੇਟੀ ਦੇ ਅਫਸਰ ਨੇ, ਇਹ ਕਰਮਚਾਰੀਆਂ ਨੂੰ ਕੀ ਕਹੀਏ ਅਸੀਂ?
ਸਮੈਲ ਬਹੁਤ ਗੰਦੀ ਆਉਂਦੀ ਆ ਜੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਇਹਨਾਂ ਨਾਲ ਗੱਲ ਕੀਤੀ ਆ?
ਕਿਹੜੇ ਇੰਸਪੈਕਟਰ ਨਾਂ ਲੈਂਦੇ ਉਹ ਆਵੇ ਤਾਂ ਸਹੀ, ਕੋਈ ਨਹੀਂ ਆਉਂਦਾ ਹੈਗਾ ਉਰੇ।
ਨਹੀਂ, ਗੱਲ ਕੀਤੀ ਆ ਤੁਸੀਂ ਮਾੜੀ ਮੋਟੀ ਟੈਲੀਫੋਨ ਦੇ ਉੱਪਰ ਕਿਸੇ ਨਾਲ?
ਆ ਇੱਕ ਵੀਰ ਨਾਲ ਗੱਲ ਹੋਈ ਆ, ਇਹ ਆ ਕੇ ਕਹਿੰਦਾ ਉਹਨਾਂ ਨੂੰ ਪੁੱਛੋ, ਸਰਕਾਰ ਨੂੰ ਪੁੱਛੋ ਜਾਂ ਪ੍ਰਧਾਨ ਨੂੰ ਪੁੱਛੋ।
ਇਹਦਾ ਕਹਿੰਦੇ ਗਾਲਾਂ ਕੱਢਦੇ ਨੇ।
ਅੱਛਾ।
ਜਿਹੜਾ ਪੱਪੂ ਪ੍ਰਧਾਨ ਆ ਕੇ ਖੜੇ ਤਾਂ ਸਹੀ ਉਰੇ।
ਹੂੰ, ਬਿਲਕੁਲ।
ਅਰੇ ਮੇਰੇ ਪਰੇਸ਼ਾਨ ਆ ਬਹੁਤ, ਸਾਡਾ ਹੱਲ ਕੀਤਾ ਜਾਵੇ ਇਹਦਾ।
ਬਹੁਤ। ਹੂੰ।
ਅਸੀਂ ਅੱਗੇ ਤੋਂ ਕੂੜਾ ਨਹੀਂ ਸੁੱਟਣ ਦੇ ਸਕਦੇ ਇਹਨਾਂ ਨੂੰ, ਕਿਉਂਕਿ ਸਾਡੇ ਜਵਾਕ ਮਰ ਗਏ, ਕੌਣ ਜ਼ਿੰਮੇਵਾਰ ਆ?
ਹੂੰ।
ਸਰਕਾਰ ਜ਼ਿੰਮੇਵਾਰ ਹੋਊਗੀ।
ਬਿਲਕੁਲ ਜੀ, ਬਿਲਕੁਲ।
ਕੋਠੇ ਤੇ ਚੜ੍ਹਨ ਦਾ ਨਹੀਂ ਉਹ ਹੈਗਾ, ਹੁਣ ਇੰਨੀ ਸਮੈਲ ਗੰਦੀ ਮਾਰਦੀ ਆ।
ਹਾਂਜੀ ਐਮਸੀ ਸਾਹਿਬ, ਕੀ ਕਹੋਗੇ ਇਹਦੇ ਬਾਰੇ?
ਇਹ ਜਿਹੜੀਆਂ ਪੈਟਾਂ ਨੇ, ਇਹ ਰਿਹਾਇਸ਼ੀ ਏਰੀਏ ਦੇ ਵਿੱਚ ਨੇ ਜੀ, ਸਾਰੇ ਆਲੇ ਦੁਆਲੇ ਰਿਹਾਇਸ਼ ਆ, ਪੂਰਾ ਸੰਘਣੀ ਆਬਾਦੀ ਆ।
ਹਾਂਜੀ। ਹੂੰ।
ਅਤੇ ਇੱਥੇ ਇਹਨਾਂ ਨੇ ਹੁਣ ਮੰਡੀ ਦਾ ਜਿਹੜਾ ਸਬਜ਼ੀ ਮੰਡੀ ਦਾ ਕੂੜਾ, ਇਹ ਦੇਖੋ ਤੁਸੀਂ, ਉਹਦੇ ਵਿੱਚ ਸਾਰੇ ਬਤਾਊਂ, ਬੈਂਗਣ, ਪਤਾ ਨਹੀਂ ਕੀ ਕੁਛ ਪਿਆ ਵਾ।
ਹਾਂਜੀ।
ਇਹ ਸਬਜ਼ੀ ਮੰਡੀ ਦੇ ਵਿੱਚ ਵੀ ਉੱਥੇ ਵੀ ਆਲਰੇਡੀ ਪੈਟਾਂ ਲੱਗੀਆਂ ਹੋਈਆਂ ਨੇ, ਸਾਰੇ ਆਲੇ ਦੁਆਲੇ ਲੱਗੀਆਂ ਹੋਈਆਂ ਨੇ, ਉੱਥੇ ਦਾ ਕੂੜਾ ਇੱਥੇ ਆਉਣ ਦਾ, ਇਹਦਾ ਸਾਰਾ ਇਸ ਮੁਹੱਲੇ ਦੇ ਕੂੜੇ ਨੂੰ ਸਾਂਭਣ ਲਈ ਇਹ ਪਿੱਟ ਬਣੀ ਸੀਗੀ ਵੀ ਆਹ ਮੁਹੱਲੇ ਦਾ ਕੂੜਾ ਸਾਡਾ ਬਾਹਰ ਨਾ ਜਾਵੇ, ਨਾ ਕਿ ਇਹ ਹੋਰ ਸਾਰੀਆਂ ਆਲੇ ਦੁਆਲੇ ਇਕੱਠੀਆਂ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਹੁਣ ਇਹਦੇ ਵਿੱਚ ਲਿਫਾਫਾ ਲਫੂਫਾ ਇਹਨਾਂ ਨੇ ਸਾਰਾ ਅਲੱਗ ਕੱਢਣਾ ਵਾ, ਨਾ ਇਹ ਕੋਈ ਲਿਫਾਫਾ ਵਿੱਚੋਂ ਬਾਹਰ ਕੱਢ ਰਹੇ ਨੇ।
ਹਾਂਜੀ।
ਇੱਧਰ ਢੇਰ ਲਾਤਾ ਲਿਫਾਫਿਆਂ ਦਾ ਇੱਕ ਸਾਈਡ 'ਤੇ ਕੱਢ ਕੇ।
ਹਾਂਜੀ।
ਇਹਦੇ ਉੱਤੇ ਫਿਰ ਹਰ ਹਰ ਰੋਜ਼ ਜੇ ਇਹਨਾਂ ਨੇ ਕੂੜਾ ਸੁੱਟਿਆ ਵੀ ਆ ਤਾਂ ਇਹਨੂੰ ਕਵਰ ਕਰਨਾ, ਇਹ 'ਤੇ ਕਿ ਮੱਖੀ ਮੱਛਰ ਨਾ ਬੈਠੇ।
ਹਾਂਜੀ। ਬਿਲਕੁਲ ਜੀ।
ਇਹੋ ਜਿਹਾ ਕੁਛ ਨਹੀਂ ਹੋ ਰਿਹਾ, ਇਹ ਸਿੱਧਾ ਧੱਕਾ ਵਾ ਨਜਾਇਜ਼, ਅਤੇ ਇਹਦੇ 'ਤੇ ਪੂਰੀ ਸਮੈਲ ਤੁਹਾਡੇ ਸਾਹਮਣੇ ਹੀ ਆ, ਗਲਿਆ ਸੜਿਆ ਹੋਇਆ ਵਾ, ਪੂਰੀ
ਹੁਣ 3 ਦਿਨ ਤੋਂ ਆਈਂ ਪਿਆ ਵਾ ਇਹ।
ਬਿਲਕੁਲ, ਬਿਲਕੁਲ।
ਸਮੈਲ ਮਾਰਦੀ ਆ ਜਿਹੜਾ।
ਨਾਲੀਆਂ ਮੂਹਰੇ ਐਡੇ ਐਡੇ ਢੇਰ ਲੱਗੇ ਪਏ ਨੇ ਗਾਰੇ ਦੇ, ਐਡੇ ਐਡੇ ਢੇਰ ਪਏ ਨੇ ਸਾਡੇ ਬੀਹੀ ਚ।
ਹੂੰ।
ਇਕੱਠਾ ਕਰ ਕਰ ਥੱਕ ਜਾਂਦੇ ਆ।
ਹਾਂਜੀ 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 ਬੀਬੀ ਜੀ, ਇਹ ਕਿੰਨੇ ਕੁ ਦਿਨ ਤੋਂ ਸੁੱਟ ਰਹੇ ਨੇ ਜੀ ਕੂੜਾ ਇੱਥੇ?
ਇਹਨੂੰ ਹਫ਼ਤਾ ਹੋ ਗਿਆ ਜੀ ਹੁਣ।
ਹਫ਼ਤਾ ਹੋ ਗਿਆ।
ਹਾਂਜੀ।
ਮਨਦੀਪ,
ਤੇ ਤੁਸੀਂ ਰੋਕਿਆ ਨਹੀਂ ਫਿਰ ਇਹਨੂੰ ਪਹਿਲਾਂ?
ਪਹਿਲਾਂ ਸਾਨੂੰ ਪਤਾ ਨਹੀਂ, ਅਸੀਂ ਤਾਂ ਦੁਪਹਿਰੇ ਦੁਪਹਿਰੇ ਸੁੱਤੇ ਪਏ ਹੁੰਦੇ ਆ ਜੀ।
ਹਾਂ।
ਜਦ ਇਸ ਟਾਈਮ ਹੀ ਆਉਂਦੇ ਨੇ ਸਿੱਟਣ, ਅਸੀਂ ਵੀ ਹੁਣ ਵੀ ਸੁੱਤੇ ਪਏ ਸੀ।
ਦੁਪਹਿਰੇ ਆਉਂਦੇ ਨੇ।
ਹਾਂਜੀ।
3 ਦਿਨ ਹੋ ਗਏ, ਤੁਸੀਂ ਕੋਈ ਸ਼ਿਕਾਇਤ ਕੀਤੀ ਹੈ ਜੀ ਕੋਈ ਪੱਪੂ ਨੂੰ ਜਾਂ ਕੋਈ ਹੋਰ?
ਆਹੀ ਟਾਈਮ ਆਉਂਦੇ ਆ ਵੀਰੇ ਸਿਖਰ ਦੁਪਹਿਰੇ।
ਹਾਂਜੀ, ਅਸੀਂ ਕਿਤੇ ਨਹੀਂ, ਅਸੀਂ ਨਹੀਂ ਗਏ ਜੀ, ਕਿਤੇ ਨਹੀਂ ਗਏ ਹੈਗੇ।
ਕੋਈ ਸ਼ਿਕਾਇਤ ਕੀਤੀ ਆ ਮਤਲਬ ਜਿਹੜਾ ਪ੍ਰਧਾਨ ਨਗਰ ਕੌਂਸਲ ਦਾ ਪ੍ਰਧਾਨ ਆ ਜਾਂ ਈਓ ਨੂੰ?
ਅਸੀਂ ਤਾਂ ਇਹਨਾਂ ਕੋਲੇ ਗਏ ਹਾਂ ਅਸੀਂ।
ਅੱਜ ਸ਼ਿਕਾਇਤ ਕੀਤੀ ਅੱਜ
ਐਮਸੀ ਸਾਹਿਬ ਕੋਲ ਗਏ ਹੋ?
ਅੱਜ ਗਏ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਕੀ ਮੰਗ ਕਰਦੇ ਹੋ ਜੀ ਤੁਸੀਂ ਇਹਦੇ ਡੰਪ ਬਾਰੇ?
ਇਹ ਚੱਕਣ ਦੀ ਉਰੋਂ।
ਇੱਥੇ ਉਰੇ ਡਿੱਗਣਾ ਨਹੀਂ ਚਾਹੀਦਾ ਜੀ ਕੂੜਾ।
ਡਿੱਗਣਾ ਨਹੀਂ ਚਾਹੀਦਾ।
ਹਾਂਜੀ।
ਬਾਹਰ ਪਿਆ ਉਧਰ, ਉਹ ਉਧਰ ਸੜਕ ਕੰਨੀ ਉਧਰ ਸਿੱਟ ਲੈਣ।
ਠੀਕ ਹੈ ਜੀ।
ਹੁਣ ਇੱਥੋਂ ਤਾਂ ਸਾਨੂੰ ਹੁਣ ਨਿਆਣਿਆਂ ਨੂੰ ਵੀ ਔਖਾ, ਬੈਠ ਖੜਦੇ ਨੇ ਉਰੇ ਸਾਰੇ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਐਮਸੀ ਸਾਹਿਬ, ਇਹ ਜੋ ਕੂੜਾ ਸੁੱਟਿਆ ਜਾ ਰਿਹਾ ਵਾਰਡ ਦੇ ਵਿੱਚ ਤੇ ਰਿਹਾਇਸ਼ੀ ਵਾਰਡ ਆ, ਗਿੱਲਾ ਕੂੜਾ, ਕੀ ਕਹੋਗੇ ਇਸ ਬਾਰੇ?
ਇਹ ਜਿਹੜੀਆਂ ਪੈਟਾਂ ਨੇ, ਦੋ ਪੈਟਾਂ ਬਣਾਈਆਂ ਸੀਗੀਆਂ, ਇਹ ਕਾਫੀ ਦੇਰ ਦੀਆਂ ਬਣੀਆਂ ਹੋਈਆਂ ਨੇ, ਅੱਜ ਕੱਲ੍ਹ ਦੀਆਂ ਤਾਂ ਬਣੀਆਂ ਨਹੀਂ ਹੋਈਆਂ ਹੈਗੀਆਂ।
ਹਾਂਜੀ। ਹਾਂਜੀ।
ਇਹਦੇ 'ਚ ਸੁੱਕਾ ਕੂੜਾ ਜਿਹੜਾ ਸਾਡਾ ਰਿਹਾਇਸ਼, ਜਿਹੜੀ ਕਲੋਨੀਆਂ ਦੀ ਰਿਹਾਇਸ਼ ਆ, ਕਲੋਨੀਆਂ ਦਾ ਕੂੜਾ ਕਿਤੇ ਬਾਹਰ ਨਾ ਜਾਵੇ, ਉਸ ਕਰਕੇ ਇਹ ਬਣਾਈਆਂ ਸੀ ਵੀ ਇੱਥੋਂ ਅਸੀਂ ਕਿਸੇ ਹੋਰ ਵਾਰਡ ਦੇ ਵਿੱਚ ਜਾ ਕੇ ਕਿਸੇ ਨੂੰ ਪਰੇਸ਼ਾਨ ਤੰਗ ਨਾ ਕਰੀਏ।
ਹਾਂਜੀ।
ਅਤੇ ਇਹ ਹੁਣ ਇਹ 3-4 ਦਿਨਾਂ ਦਾ ਗਿੱਲਾ ਕੂੜਾ ਬਿਲਕੁਲ ਗਲਿਆ ਸੜਿਆ, ਪੂਰੀ ਸਮੈਲ ਮਾਰਦੀ ਆ। ਇਹਦੇ 'ਚ 3 ਦਿਨ ਦਾ ਬਰਸਾਤ ਹੋ ਰਹੀ ਆ ਉੱਤੇ ਦੀ, ਜਿਵੇਂ ਇਹ ਕਵਰ ਹੋਣਾ ਚਾਹੀਦਾ, ਜਿਸ ਹਿਸਾਬ ਦੇ ਨਾਲ ਇਹਦੀ ਸੰਭਾਲ ਕੇਅਰ ਕਰਨੀ ਆ, ਉਸ ਹਿਸਾਬ ਨਾਲ ਇਹਦੀ ਸੰਭਾਲ ਕੇਅਰ ਨਹੀਂ ਹੋ ਰਹੀ।
ਹਾਂਜੀ। ਹਾਂਜੀ।
ਹੁਣ ਵੀ ਇਹ ਮੇਰੇ ਕਹਿਣ ਦੇ ਉੱਤੇ ਹੀ ਇਹਨਾਂ ਦੇ ਵਿੱਚੋਂ ਥੈਲੇ, ਬੋਰੀਆਂ ਬੂਰੀਆਂ, ਲਿਫਾਫੇ ਕੱਢਣ ਲੱਗੇ ਨੇ।
ਹਾਂਜੀ।
ਇਹ ਬਿਲਕੁਲ ਜਦੋਂ ਸਿੱਟਤਾ, ਸਿੱਟਣ ਤੋਂ ਬਾਅਦ ਪੂਰਾ ਪ੍ਰੋਪਰ ਢੰਗ ਦੇ ਨਾਲ, ਤਾਂ ਕਿ ਇਹਦੇ 'ਤੇ ਕੋਈ ਮੱਖੀ ਵਗੈਰਾ ਬੈਠ ਕੇ ਬਿਮਾਰੀ ਨਾ ਫੈਲਾਵੇ, ਉਹ ਉਸ ਚੀਜ਼ ਤੋਂ ਪਰਹੇਜ਼ ਕੀਤਾ ਗਿਆ ਜਾਂ ਅਣਗਹਿਲੀ ਵਰਤੀ ਗਈ ਆ।
ਹਾਂਜੀ, ਬਿਲਕੁਲ।
ਇਹ ਹੁਣ ਇਹ ਅਨਿਲ ਕੁਮਾਰ ਆਇਆ ਵਾ, ਇਹ ਇਹਨੂੰ ਕਹਿ ਕੇ ਇਹਨੂੰ ਕਵਰ ਕਰਾਉਂਦੇ ਹਾਂ ਤਾਂ ਕਿ ਮੱਖੀਆਂ ਵਗੈਰਾ ਇਹਦੇ 'ਤੇ ਨਾ ਬੈਠਣ ਅਤੇ ਇਹ ਸਮਾਰ ਕੇ ਇਹਦੀ ਸਮੈਲ ਸਮੂਲ 3-4 ਦਿਨਾਂ ਦੀ ਇੱਦਾਂ ਹੀ ਸਮੈਲ ਆ ਰਹੀ, ਸਾਰੇ ਲੋਕ ਪਰੇਸ਼ਾਨ ਹੋ ਰਹੇ ਸੀ।
ਹਾਂਜੀ। ਬਿਲਕੁਲ।
ਇਹ 'ਚ ਹੁਣ ਪ੍ਰਸ਼ਾਸਨ ਜ਼ਿੰਮੇਵਾਰ ਆ ਜੇ ਇਹੋ ਜਿਹੀਆਂ ਕੋਈ ਗਲਤੀਆਂ ਹਰਕਤਾਂ ਹੁੰਦੀਆਂ ਨੇ।
ਹਾਂਜੀ।
ਅਤੇ ਮੈਂ ਤਾਂ ਆਪਣੇ ਵੱਲੋਂ ਇਹੀ ਕਹੂੰਗਾ ਵੀ ਇਹੋ ਜਿਹੀਆਂ ਅਣਗਹਿਲੀਆਂ ਨਾ ਵਰਤੀਆਂ ਜਾਣ, ਤਾਂ ਕਿ ਕੋਈ ਇਹੋ ਜਿਹੀ ਕੋਈ ਬਿਮਾਰੀ ਨਾ ਫੈਲੇ, ਕੋਈ ਕੱਲ੍ਹ ਨੂੰ ਕੋਈ ਬਿਮਾਰ ਠਮਾਰ ਹੋਵੇ ਤਾਂ ਇਹਦੇ ਵਿੱਚ ਅਸੀਂ ਸਾਰੇ ਹੀ ਜਿੰਨੀ ਆਪਣੀ ਪਬਲਿਕ ਆ, ਇਹ ਪਬਲਿਕ ਸਾਰੀ ਇੱਕ ਦੂਜੇ ਦੀ ਜ਼ਿੰਮੇਵਾਰੀ ਆ, ਇਹ ਆਪਣੀ ਇਹ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ।
ਬਿਲਕੁਲ। ਨਗਰ ਕੌਂਸਲ 'ਚ ਮੁੱਦਾ ਉਠਾਓਗੇ ਜੀ ਤੁਸੀਂ?
ਮੈਂ ਈਓ ਸਾਹਿਬ ਨਾਲ ਗੱਲ ਕਰਦਾ ਇਸ ਬਾਰੇ ਸੰਬੰਧ ਵਿੱਚ, ਹੁਣ ਤੱਕ ਤਾਂ ਮੇਰੀ ਗੱਲ ਨਹੀਂ ਹੋਈ ਸੀ।
ਠੀਕ ਹੈ।
ਮੈਨੂੰ ਇਹਨਾਂ ਨੇ ਮੁੰਡਿਆਂ ਨੇ ਫੋਨ ਕਰਕੇ ਬੁਲਾਇਆ ਸੀ ਵੀ ਇੱਥੇ ਦੇਖੋ ਜੀ ਕੂੜੇ ਦੀਆਂ ਕਿੰਨੀਆਂ ਕਿੰਨੀਆਂ ਗੱਡੀਆਂ ਆ ਕੇ ਖੜ੍ਹਦੀਆਂ ਨੇ, ਅਤੇ ਇਹਨੂੰ ਆ ਕੇ ਚੈੱਕ ਕੀਤਾ ਵਾ, ਤਾਂ ਹੁਣ ਅੱਗੇ ਜ਼ਰੂਰੀ ਈਓ ਸਾਹਿਬ ਨਾਲ ਗੱਲ ਕਰਾਂਗੇ ਇਸ ਬਾਰੇ।
ਹਾਂਜੀ। ਹਾਂਜੀ। ਇਹ ਐਮਸੀ ਸਾਹਿਬ, ਜੇ ਰਿਹਾਇਸ਼ੀ ਖੇਤਰ ਦੇ ਵਿੱਚ ਇਸ ਤਰ੍ਹਾਂ ਦੇ ਡੰਪ ਨੇ ਜੋ ਇਹ ਅਲਾਊਡ ਨੇ ਜਾਂ ਮਤਲਬ ਜਿਵੇਂ ਗਿੱਲਾ ਕੂੜਾ ਸੁੱਟਿਆ ਜਾ?
ਜਿੱਥੇ ਹੁਣ ਨਗਰ ਕੌਂਸਲ ਦੇ ਕੋਲ ਕੋਈ ਜਗ੍ਹਾ ਹੈਗੀ ਆ ਸਰਕਾਰੀ, ਤਾਂ ਉੱਥੇ ਇਹਨਾਂ ਚੀਜ਼ਾਂ ਨੂੰ ਕਵਰ ਕਰਨ ਲਈ ਹੀ ਇਹ ਬਣਾਏ ਗਏ ਸੀਗੇ ਵੀ ਜਿਹੜਾ ਕੂੜਾ ਵਾ, ਕੂੜੇ ਦੀ ਜਿਵੇਂ ਕੋਈ ਜੈਵਿਕ ਖਾਦ ਬਣਦੀ ਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਸ ਚੀਜ਼ ਦੀ ਇਹ 15 ਦਿਨਾਂ, 20 ਦਿਨਾਂ ਬਾਅਦ, 25 ਦਿਨਾਂ ਬਾਅਦ ਇਹਦੀ ਜੈਵਿਕ ਖਾਦ ਬਣ ਜਾਣੀ ਆ, ਉਹ ਚੰਗੀ ਵਰਤਣਯੋਗ ਆ। ਬਸ ਇਹ ਜਿਹੜੀ ਮੇਨ ਪ੍ਰੋਬਲਮ ਇਹ ਆ ਵੀ ਇਹਦੀ ਜਿਹੜੀ ਕੇਅਰ ਦੇ ਵਿੱਚ ਅਣਗਹਿਲੀ ਵਰਤੀ ਹੈ।
ਕੀ ਮਤਲਬ ਇਸ ਤਰ੍ਹਾਂ ਦੇ ਬਣਾਏ ਜਾ ਸਕਦੇ ਨੇ, ਪਰ ਇਹਦੇ ਲਈ ਗਾਈਡਲਾਈਨਸ ਨੇ ਵੀ ਇਹਨੂੰ ਢੱਕ ਕੇ ਰੱਖਣਾ।
ਇਹਨੂੰ ਪੂਰੀ ਗਾਈਡਲਾਈਨਸ ਨੇ ਜੀ, ਪੂਰੀ ਪ੍ਰੋਪਰ।
ਹਾਂਜੀ। ਹਾਂਜੀ। ਠੀਕ। ਕਿੰਨਾ ਜੀ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ, ਕਿਹੜੇ ਵਾਰਡ ਦੇ ਨਿਵਾਸੀ ਹੋ ਤੁਸੀਂ?
ਅਸੀਂ ਵਾਰਡ ਨੰਬਰ 3 ਦੇ।
3 ਦੇ ਵਾਰਡ ਨੰਬਰ ਦੇ। ਤੇ ਇਹ ਤੁਹਾਡੇ ਵਾਰਡ ਦੇ ਵਿੱਚ ਡੰਪ ਬਣਾਇਆ ਗਿਆ ਕੂੜੇ ਦਾ।
ਇਹਦਾ ਬਹੁਤ ਗੰਦਾ ਇਹ ਸਮੈਲ ਬਹੁਤ ਗੰਦੀ ਆਉਂਦੀ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਅਸੀਂ ਹੱਥ ਬੰਨ੍ਹ ਕੇ ਆਪਣੇ ਦੋਰਾਹੇ ਦੇ ਪ੍ਰਧਾਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਨਾਲ ਹੀ ਘਰ ਆ ਜੀ, ਇੱਧਰ ਆਲੇ ਦੁਆਲੇ ਲੋਕ ਰਹਿੰਦੇ ਨੇ। ਮੇਰਾ ਭਰਾ, ਇਹਦਾ ਕੋਈ ਹੱਲ ਕਰੋ, ਨਹੀਂ ਤਾਂ ਕੋਈ ਇੱਥੇ ਮਰ ਗਿਆ, ਕੌਣ ਜ਼ਿੰਮੇਵਾਰ ਆ?
ਬੱਚੇ ਨੂੰ ਬਿਮਾਰੀ
ਬੱਚਿਆਂ ਨੂੰ ਬਿਮਾਰੀ ਲੱਗਦੀ ਆ, ਬੱਚੇ ਅੱਜ ਕੱਲ੍ਹ ਬਿਮਾਰ ਹੋ ਰਹੇ ਨੇ। ਇਹਦਾ ਕੋਈ ਇਹ ਚੱਕ ਦਿਓ ਤੁਸੀਂ, ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ ਵੀ ਜੋ ਕੰਮ ਇੱਥੇ ਹੋ ਰਿਹਾ, 3 ਦਿਨ ਤੋਂ ਕੂੜੇ ਦੀ ਢੇਰੀ ਇੱਥੇ, ਕੋਈ ਇਹਦਾ ਰਿਓ ਨਹੀਂ ਪਿਆ, ਇਹਦਾ ਕੁਛ ਨਹੀਂ ਪਿਆ ਹੈਗਾ। ਇਹਦੇ ਐਂ 3 ਦਿਨ ਸਿੱਟ ਰਹੇ ਨੇ ਜੀ। ਦੋਰਾਹੇ ਦਾ ਕੂੜਾ ਇਹ ਅੜੈਚਾ ਕਲੋਨੀਆਂ ਵਾਸਤੇ ਆ, ਇਹ ਹੋਰ ਪਾਸੇ ਗੰਦ ਪਈ ਜਾਂਦਾ ਜੀ। ਦੋਰਾਹੇ ਦਾ ਕੂੜਾ ਉਰੇ ਆ ਰਿਹਾ ਵਾ। ਇਹਦਾ ਕਿਰਪਾ ਕਰਕੇ ਇਹਦਾ ਹੱਲ ਕਰੋ ਜੀ। ਸਾਨੂੰ ਇਹ ਕੰਮ ਨਹੀਂ ਚਾਹੀਦਾ ਉਰੇ, ਬਿਮਾਰ ਹੋ ਰਹੇ ਨੇ ਜੀ ਬੱਚੇ ਉਰੇ। ਧੰਨਵਾਦ ਜੀ।
ਸਾਡੇ ਨਾਲ ਨੇ ਨਗਰ ਕੌਂਸਲ ਦੇ ਜੋ ਅਧਿਕਾਰੀ ਨੇ, ਜੋ ਇੱਥੇ ਸਪੈਸ਼ਲ ਤੌਰ ਤੇ ਪੁੱਜੇ ਨੇ ਤੇ ਕੂੜਾ ਉਠਵਾ ਰਹੇ ਨੇ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਇਹ ਸਰ, ਮੇਰਾ ਨਾਮ ਅਨਿਲ ਕੁਮਾਰ ਹੈ।
ਹਾਂਜੀ।
ਮੇਰੀ ਸੈਂਟਰੀ ਮੇਟ ਦੀ ਪੋਸਟ ਹੈ।
ਹਾਂਜੀ।
ਤੇ ਇਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹੀ ਪਿੱਟਾਂ ਬਣੀਆਂ ਗਈਆਂ ਨੇ, ਕੋਈ ਅੱਜ ਨਵੀਆਂ ਨਹੀਂ ਬਣੀਆਂ, ਕਈ ਸਾਲਾਂ ਤੋਂ ਬਣੀਆਂ ਹੋਈਆਂ ਨੇ।
ਹਾਂਜੀ।
ਇਹਦੇ ਵਿੱਚ ਅਸੀਂ ਗਿੱਲਾ ਕੂੜਾ ਸ਼ਹਿਰ ਦੇ ਵਿੱਚੋਂ ਲਿਆ ਕੇ ਸੁੱਟਦੇ ਹਾਂ। ਸ਼ਹਿਰ ਦੇ ਵਿੱਚ ਸਾਡੀਆਂ 43 ਪਿੱਟਾਂ ਨੇ।
ਅੱਛਾ ਜੀ।
17 ਕਿਤੇ ਨੇ, 4 ਕਿਤੇ ਨੇ, 5 ਕਿਤੇ ਨੇ, ਇਸ ਤਰ੍ਹਾਂ ਕਰਕੇ ਦੋ ਅੜੈਚਾ ਕਲੋਨੀ 'ਚ ਵੀ ਪਿੱਟਾਂ ਨੇ ਸਾਡੀਆਂ।
ਹਾਂਜੀ।
ਹੁਣ ਪਿਛਲੇ ਦਿਨਾਂ ਤੋਂ ਹੁਣ ਥੋੜ੍ਹਾ ਜਿਹਾ ਕੂੜਾ ਜ਼ਿਆਦਾ ਆਉਣ ਲੱਗ ਗਿਆ, ਸਬਜ਼ੀਆਂ ਛੇਤੀ ਖਰਾਬ ਹੋਣ ਲੱਗ ਗਈਆਂ, ਉਹਦੇ ਕਰਕੇ ਸਾਨੂੰ ਪਿੱਟਾਂ 'ਚ ਤਾਂ ਪਾਣੀਆਂ ਹੀ ਪੈਣੀਆਂ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਉਸ ਤੋਂ ਬਾਅਦ ਹੁਣ ਕੱਲ੍ਹ ਮੀਂਹ ਕਰਕੇ ਇਹਦੇ ਉੱਪਰ ਅਸੀਂ ਛਿੱਟਾ ਦਿੱਤਾ ਨਹੀਂ ਗਾ ਪੱਤਿਆਂ ਦਾ, ਕਿਉਂਕਿ ਜੋ ਸਰਕਾਰ ਦੀ ਹਦਾਇਤ ਆ, ਗਿੱਲੇ ਕੂੜੇ ਦੇ ਉੱਪਰ ਅਸੀਂ ਪੱਤਿਆਂ ਦਾ ਛਿੱਟਾ ਦਿੰਦੇ ਹਾਂ। ਉਹ ਆਲਰੇਡੀ ਦਿੱਤਾ ਹੋਇਆ ਇੱਕ ਇੱਕ ਪਿੱਟ 'ਚ, ਦੂਸਰੀ 'ਚ ਅਸੀਂ ਦਵਾ ਦੇਣਾ ਬਸ।
ਦੇਖੋ ਜੀ, ਇਹ ਅਨਿਲ ਕੁਮਾਰ ਜੀ ਰਿਹਾਇਸ਼ੀ ਖੇਤਰ ਆ, ਛੋਟੇ ਛੋਟੇ ਬੱਚੇ ਨੇ ਇੱਥੇ, ਬੜੀ ਬਹੁਤ ਭੈੜੀ ਬਦਬੂ ਆ ਰਹੀ ਹੈ ਤੇ ਲੋਕਾਂ ਦਾ ਮਤਲਬ ਇੱਥੇ ਖੜ੍ਹਨਾ ਬਿਲਕੁਲ ਮੁਸ਼ਕਲ ਹੈ ਇੱਥੇ, ਤੇ ਕੀ ਕਹੋਗੇ ਇਸ ਬਾਰੇ?
ਇਹ ਸਰ, ਆਪਣੇ ਮੌਜੂਦਾ MCB ਖੜ੍ਹੇ ਨੇ, ਇਹਨਾਂ ਦੀ ਰਹਿਨਮਾਈ ਦੇ ਹੇਠ ਹੀ ਪਹਿਲਾਂ ਬਣੀਆਂ ਨੇ। ਕੋਈ ਇਹ ਕੋਈ ਨਵੀਂ ਨਹੀਂ ਬਣੀ ਹੈਗੀ ਵੀ ਜੇ ਕਹਿ ਦਈਏ ਵੀ ਅੱਜ ਬਣ ਗਈਆਂ ਇਹ। ਜਦ ਦੇ ਪਹਿਲਾਂ ਵੀ MCA ਬਣੇ ਹੋਏ ਸੀਗੇ ਵੀ ਉਸ ਟਾਈਮ ਵੀ ਬਣੀਆਂ ਨੇ ਇਹ, ਇਹਨਾਂ ਦੀ ਰਜਾਮੰਦੀ ਨਾਲ ਹੀ ਬਣੀਆਂ ਹੋਈਆਂ ਨੇ, ਨਾ ਕਿ ਕੋਈ ਸਰਕਾਰੀ ਨੇ ਧੱਕਾ ਕਰਿਆ ਜਾਂ ਕੁਛ ਕਰਿਆ, ਪਰ ਇਹ ਇਹਨਾਂ ਦੇ ਰਿਸਪੌਂਸ ਦੇ ਹਿਸਾਬ ਨਾਲ ਹੀ ਬਣੀਆਂ ਨੇ ਉਰੇ।
ਠੀਕ ਹੈ ਸਰ, ਲੋਕਾਂ ਦੀ ਸਹੂਲਤ ਵਾਸਤੇ ਬਣਾਈਆਂ ਗਈਆਂ ਨੇ, ਪਰ ਇਹਦੇ ਲਈ ਸਪੈਸੀਫਿਕ ਗਾਈਡਲਾਈਨਸ ਨੇ ਜਿਹੜੀਆਂ ਕਿ ਮਤਲਬ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਲੋਕਾਂ ਨੇ ਇੱਥੇ ਮਤਲਬ ਲੋਕਾਂ 'ਚ ਰੋਸ ਹੈ।
ਨਹੀਂ, ਰੋਸ ਤਾਂ ਦੇਖੋ ਹੈਗਾ, ਹੁਣ ਜਦ ਪਿੱਟ 'ਚ ਪਹਿਲਾਂ ਪਊਗਾ ਫੇਰ ਹੀ ਬਾਅਦ 'ਚ ਪੱਤੇ ਲਿਆਵਾਂਗੇ।
ਹਾਂਜੀ।
ਹੁਣ ਇਹ ਤਾਂ ਹੈ ਨਹੀਂ ਕਿ ਹੁਣ ਹੀ ਗਿੱਲਾ ਕੂੜਾ ਲੈ ਕੇ ਆਏ ਨੇ, ਇਹ ਰੌਲਾ ਪਾਉਂਦੇ ਨੇ ਵੀ ਭਾਈ ਇੱਥੇ ਗਿੱਲਾ ਕਿ ਸੁੱਟਤਾ। ਇਹਦੇ ਉੱਪਰ ਅਸੀਂ ਹੁਣ ਸਿੱਟਾਂਗੇ, ਪੱਤੇ ਸਿੱਟਾਂਗੇ ਨਾ, ਸਾਨੂੰ ਜਾਣ ਦਾ ਮੌਕਾ ਮਿਲੂਗਾ ਜਦ ਹੀ ਲੈ ਕੇ ਆਉਣਗੇ ਮੁੰਡੇ ਇਹ।
ਅਨਿਲ ਕੁਮਾਰ, ਜਿਸ ਤਰ੍ਹਾਂ ਜੀ ਮੌਨਸੂਨ ਦਾ ਮੌਸਮ ਸ਼ੁਰੂ ਹੋ ਗਿਆ ਤਾਂ ਇਸ ਤਰ੍ਹਾਂ ਮਤਲਬ ਜੇ ਇਹ ਹਾਲਾਤ ਰਹੇ ਇੱਥੇ ਤਾਂ ਫਿਰ ਮਤਲਬ ਬਿਮਾਰੀ ਫੈਲਣ ਦਾ ਖਤਰਾ ਹੈ।
ਸਾਰੇ ਇਹਦੇ ਉੱਪਰ ਸ਼ੈੱਡ ਲੱਗਿਆ ਹੋਇਆ ਵਾ, ਨਾ ਕਿ ਇਹਦੇ ਵਿੱਚ ਪਾਣੀ ਜਾਊਗਾ। ਕੋਈ ਇਹਦੇ ਕੋਲ ਦੋ ਰਾਏ ਨਹੀਂ ਹੈ। ਨਾਲੀਆਂ ਮੋਰੀਆਂ ਜੋ ਵੀ ਹੈਗੀਆਂ ਨੇ ਉਹ ਅਸੀਂ ਸਾਫ਼ ਕਰਵਾਏ ਰਹੇ ਹਾਂ।
ਠੀਕ ਹੈ।
ਹਾਂਜੀ।
ਤੇ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ, ਦੇਖੋ ਮੈਂ ਬਹੁਤ ਬਿਮਾਰ ਸੀਗੀ, ਮੈਂ ਉਹਨਾਂ ਦੀਆਂ ਰਿਪੋਰਟਾਂ ਵੀ ਦਿਖਾ ਕੇ ਆਈ ਹਾਂ।
ਹਾਂਜੀ।
ਤੇ ਹੁਣ ਮੇਰੇ ਘਰ ਵਾਲੇ ਬਹੁਤ ਬਿਮਾਰ ਨੇਗੇ। ਸਾਨੂੰ ਆਹ ਟਾਕੀ ਮਾੜੀ ਜੀ ਖੋਲ੍ਹਣੀ ਵੀ ਨਹੀਂ ਮਿਲਦੀ, ਇੰਨੀ ਗੰਦੀ ਸਮੈਲ ਮਾਰਦੀ ਆ, ਨਾ ਕੋਠੇ ਚੜ੍ਹਨਾ ਉੱਤੇ ਚੜ੍ਹ ਸਕਦੇ ਹਾਂ ਅਸੀਂ।
ਹਾਂਜੀ।
ਆਹ ਨਾਲ ਘਰ ਆ ਜੀ ਸਾਡਾ।
ਹਾਂਜੀ।
ਅਸੀਂ ਦੇਖੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਇੱਥੋਂ ਪਿੱਟ ਚੱਕੀ ਜਾਵੇ, ਉਹ ਉੱਧਰ ਉਹ ਜਿਹੜਾ ਉੱਧਰ ਕੂੜਾ ਵਾ ਉੱਥੇ ਲਵਾਈ ਜਾਵੇ।
ਠੀਕ ਹੈ ਜੀ।
ਇਹ ਘਰਾਂ ਕੋਲੇ ਨਹੀਂ ਠੀਕ ਹੈਗਾ ਇਹ, ਜਾਂ ਇੱਥੇ ਬੱਚੇ ਵੀ ਖੇਡਦੇ ਨੇਗੇ।
ਹਾਂਜੀ।
ਬਿਲਕੁਲ ਜੀ, ਤੁਹਾਡੇ ਜੋ ਕੌਂਸਲਰ ਸਾਹਿਬ ਖੜ੍ਹੇ ਨੇ, ਇਹਨਾਂ ਨੇ ਮਤਲਬ ਭਰੋਸਾ ਦਿਵਾਇਆ ਕਿ ਮੁੱਦਾ ਨਗਰ ਕੌਂਸਲ ਚੁੱਕਣਗੇ ਤੇ ਜੋ ਇਸ ਸਮੱਸਿਆ ਦਾ ਹੱਲ ਕਰਨਗੇ।
ਗੰਦੀ ਸਮੈਲ ਬਹੁਤ ਮਾਰਦੀ ਹੈ ਜੀ ਇੱਥੋਂ।
ਹਾਂਜੀ, ਕਿੰਨੇ ਕੁ ਸਾਲ ਹੋ ਗਏ ਜੀ ਬਣੇ ਨੂੰ ਪਿੱਟ ਨੂੰ?
ਇਹ ਪਹਿਲਾਂ ਸੁੱਕੇ ਕੂੜੇ ਵਾਸਤੇ ਕਹਿੰਦੇ ਸੀਗੇ ਜੀ।
ਅੱਛਾ ਜੀ।
ਹੁਣ ਇਹ ਪਰ ਵੀ ਇਹਨਾਂ ਨੇ ਗਿੱਲਾ ਕੂੜਾ ਲੈ ਕੇ ਆਂਦਾ, ਉਦੋਂ ਫਿਰ ਹਟ ਗਏ ਕਹੇ ਤੇ। ਆਹ ਹੁਣ ਇਹਨਾਂ ਨੂੰ 4 ਦਿਨ ਹੋ ਗਏ ਗੱਡੀਆਂ ਲਿਆਉਂਦਿਆਂ ਨੂੰ। ਕੂੜਾ ਇਹ ਚ ਸੁੱਕਾ ਬਿਲਕੁਲ ਨਹੀਂ ਸਿੱਟਿਆ ਇਹਨਾਂ ਨੇ, ਗੰਦਾ ਕੂੜਾ ਉੱਥੋਂ ਹੀ ਲਿਆਉਂਦੇ ਨੇ ਸਾਰੀ ਮੰਡੀ ਦਾ।
ਨਹੀਂ ਕਰੀ ਹੈਗੀ ਇਹ ਦੁਬਾਰਾ।
ਪਹਿਲਾਂ ਦਾ ਮਤਲਬ ਪਹਿਲਾਂ ਤੁਹਾਨੂੰ ਕੋਈ ਸਮੱਸਿਆ ਨਹੀਂ ਸੀ ਜਦੋਂ ਸੁੱਕਾ ਕੂੜਾ ਸੀਗਾ, 4 ਦਿਨ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਹਾਂਜੀ, ਪਰ ਵੀ ਥੋੜ੍ਹੇ ਜਿਹੇ ਇਹਨਾਂ ਨੇ ਸੂਰਾਂ ਦਾ ਉੱਧਰੋਂ ਇਕੱਠਾ ਕਰ ਕਰਕੇ ਲੈ ਕੇ ਆਏ ਸੀਗੇ। ਉਦੋਂ ਮੈਂ ਕਮੇਟੀ ਦਫ਼ਤਰ ਮੈਂ ਇਕੱਲੀ ਜਾ ਕੇ ਆਈ ਹਾਂ ਜੀ। ਉਦੋਂ ਮੈਂ ਕਹਿ ਕੇ ਆਈ ਹਾਂ ਤੇ ਉਦੋਂ ਇਹਨਾਂ ਨੇ ਫਿਰ ਸੁੱਕਾ ਕੂੜਾ ਉੱਤੇ ਸਿੱਟਿਆ। ਚਲੋ ਸਾਲ ਹੋ ਗਿਆ, ਹੁਣ ਇਹਨਾਂ ਨੇ ਸਿੱਟਿਆ ਹੀ ਨਹੀਂ ਸੀਗਾ। ਆਹ ਹੁਣ 5 ਦਿਨ, 4-5 ਦਿਨ ਹੋ ਗਏ ਇਹਨਾਂ ਨੂੰ ਇਹ ਗਿੱਲਾ ਕੂੜਾ ਹੀ ਲਿਆਉਂਦਿਆਂ ਨੂੰ, ਦਾਣਾ ਮੰਡੀ ਦਾ ਸਾਰਾ ਇਕੱਠਾ ਕਰ ਕਰਕੇ।
ਠੀਕ ਹੈ।
ਦੇਖੋ ਜੀ, ਇਹ ਕਹਿ ਰਹੇ ਆ ਵੀ ਜਿਵੇਂ 2-4 ਸਾਲ ਤੋਂ ਬਣਿਆ ਹੋਇਆ, ਐਮਸੀ ਸਾਹਿਬ ਦੇ ਹੁੰਦੀ ਬਣਿਆ, ਚਲੋ ਮੰਨਦੇ ਆ। ਉਸ ਟਾਈਮ ਦਾ ਇਹਦੇ ਵਿੱਚ ਕਦੇ ਕੂੜਾ ਨਹੀਂ ਪਿਆ, ਕਿਸੇ ਨੇ ਇਹਦੀ ਸਫਾਈ ਨਹੀਂ ਕਰੀ, ਕਦੇ ਕੁਛ ਨਹੀਂ ਹੋਇਆ। ਆ ਹੁਣ 2-4 ਦਿਨਾਂ ਤੋਂ ਬਾਰਿਸ਼ਾਂ ਪੈ ਰਹੀਆਂ ਨੇ, ਲਿਆ ਕੇ ਉਰੇ ਸਾਰੇ ਸ਼ਹਿਰ ਦਾ ਗੰਦਾ ਕੂੜਾ, ਗਿੱਲਾ ਕੂੜਾ ਉਰੇ ਪਾ ਰਿਹਾ। ਸਾਡੇ ਭੋਰਾ ਭੋਰਾ ਨਿਆਣੇ ਆ, ਇਹਨਾਂ ਨੂੰ ਕੌਣ ਉਹ ਕਰੂਗਾ? ਇਹ ਬਿਮਾਰ ਹੋ ਗਏ, ਸਕੂਲ ਜਾਣ ਤੋਂ ਵੀ ਰਹਿ ਜਾਣਗੇ, ਨਾ ਇਹਨਾਂ ਦੀ ਪੜ੍ਹਾਈ ਦਾ ਅਸਰ ਹੈ। ਆਲੇ ਦੁਆਲੇ ਕਹਿੰਦਾ ਸ਼ੈੱਡ ਪਿਆ ਤੇ ਆਲੇ ਦੁਆਲੇ ਬਾਰਿਸ਼ ਨਹੀਂ ਪਊਗੀ ਇਹਦੇ 'ਤੇ? ਉਦੋਂ ਜ਼ਿਆਦਾ ਸਮੈਲ ਹੋਊ। ਕਿਸੇ ਨੇ ਘਰੇ ਰੋਟੀ ਬਹਿ ਕੇ ਖਾਣੀ ਆ, ਕਿੰਨੀ ਗੰਦੀ ਬਦਬੂ ਆ ਰਹੀ ਆ, ਲੋਕ ਬਿਮਾਰ ਹੋ ਰਹੇ ਆ। ਕੋਈ ਵਧੀਆ ਗੱਲ ਤਾਂ ਹੈ ਨਹੀਂ ਗੀ। ਇਹਨੂੰ ਠੀਕ ਆ, ਅਸੀਂ ਕਹਿੰਦੇ ਹਾਂ ਕਰੋ, ਥੋੜ੍ਹਾ ਘਰਾਂ ਤੋਂ ਬਾਹਰ ਰੱਖ ਕੇ ਬਣਾ ਲਓ, ਕੋਈ ਚੱਕਰ ਨਹੀਂ ਗਾ, ਚਲੋ ਹਰੇਕ ਪਾਸੇ ਹੁੰਦੀ ਆ, ਪਰ ਇਹ ਥੋੜ੍ਹਾ ਵੀ ਹੁਣ ਘਰਾਂ ਦੇ ਵਿਚਾਲੇ ਆਲੇ ਦੁਆਲੇ ਘਰ ਨੇ ਸਾਰਿਆਂ ਦੇ।
ਜਿਹੜੀ ਇਹ ਜਗ੍ਹਾ ਮਤਲਬ ਇਹ 'ਚ ਕੋਈ ਤੇ ਨਾ ਕੋਈ ਕੰਡਿਆਲੀ ਤਾਰ ਲਾਈ ਹੈ, ਨਾ ਕੋਈ ਕੰਧ ਕੀਤੀ ਹੋਈ ਆ, ਤੇ ਇੱਥੇ ਤਾਂ ਬੱਚੇ ਸਿੱਧੇ ਆਉਂਦੇ ਹੋਣਗੇ ਇੱਥੇ ਤਾਂ।
ਬੱਚੇ ਉਰੇ ਖੇਡਦੇ ਰਹਿੰਦੇ ਨੇ, ਆਮ ਬੱਚੇ ਖੇਡਦੇ ਰਹਿੰਦੇ ਆ ਉਰੇ, ਛੋਟੇ ਛੋਟੇ ਬੱਚੇ ਆ, ਆਲੇ ਦੁਆਲੇ ਘੁੰਮਦੇ ਰਹਿੰਦੇ ਆ। ਇਹਨੂੰ ਕੋਈ ਸਫਾਈ ਨਹੀਂ ਗੀ, ਕੋਈ ਕੁਛ ਨਹੀਂ ਗਾ।
ਬਿਲਕੁਲ।
ਤੁਸੀਂ ਹੁਣ ਦੇਖ ਹੀ ਸਕਦੇ ਹੋ।
ਬੈਕਟੀਰੀਆ ਨੇ, ਵਾਇਰਸ।
ਉਹ ਬਹੁਤ ਗੰਦੇ ਆ।
ਤੇ ਬੱਚਿਆਂ ਨੂੰ ਮਤਲਬ ਬੱਚਿਆਂ ਨੂੰ ਤਾਂ ਪਤਾ ਨਹੀਂ ਇਹ ਗੱਲ ਦੀ ਸੋਝੀ ਨਹੀਂ ਹੁੰਦੀ ਹੈਗੀ।
ਉਹੀ ਹੁਣ ਬੱਚੇ ਨੂੰ ਰੋਕ ਵੀ ਕਿੰਨਾ ਕੁ ਸਕੀਏ, ਹੁਣ ਘਰੇ ਤਾਂ ਬਿਠਾ ਨਹੀਂ ਸਕਦਾ ਕੋਈ ਵੀ।
ਤੇ ਫਿਰ ਕੀ ਮੰਗ ਕਰਦੇ ਹੋ ਜੀ ਤੁਸੀਂ ਹੁਣ?
ਅਸੀਂ ਤਾਂ ਇਹ ਕਹਿੰਦੇ ਵੀ ਇਹਨੂੰ ਉਰੋਂ ਹਟਾਇਆ ਜਾਵੇ।
ਠੀਕ ਹੈ ਜੀ।
ਠੀਕ ਹੈ, ਜਿੱਥੇ ਮਤਲਬ ਘਰਾਂ ਤੋਂ ਬਾਹਰ ਜਗ੍ਹਾ ਹੈਗੀ ਆ, ਉੱਥੇ ਬਣਾ ਲਓ।
ਆ ਕਿਵੇਂ ਮਾੜਾ ਕਹਿ ਦਈਏ ਬੰਦੇ ਨੂੰ, ਕਹਿ ਦਈਏ।
ਠੀਕ ਨਹੀਂ ਸਾਰਾ ਜਿਹੜੇ ਵਧੀਆ ਕੰਮ ਆਪਾਂ ਉਹ ਵੀ ਕਹਿੰਦੇ ਵੀ ਨਹੀਂ ਕਰੇ, ਉਹ ਕਰੇ ਹੋਏ ਆ, ਪਰ ਆਹ ਸਾਨੂੰ ਵਧੀਆ ਲੱਗਿਆ। ਹੋਰ ਗੱਲ ਆ, ਇੱਥੋਂ ਨਾਲ ਕੂੜੇ ਦਾ ਡੰਪ ਆ, ਜਿੰਨੀ ਸਮੈਲ ਆ, ਸਾਰੀ ਹਵਾ ਚੱਲਦੀ ਆ ਸਾਡੇ ਸਾਰੇ ਮਹੱਲੇ ਨੂੰ ਆਉਂਦੀ ਆ, ਸਾਰਾ ਮਹੱਲਾ ਬਿਮਾਰ ਹੁੰਦਾ।
ਬਿਲਕੁਲ ਜੀ।
ਅਸੀਂ ਉਹਦਾ ਵੀ ਰੌਲਾ ਪਾਉਂਦੇ ਆ। ਉਦੋਂ ਬਾਅਦ ਤਾਂ ਆਹ ਜਮਾਂ ਹੀ ਸਾਡੇ ਘਰਾਂ ਦੇ ਵਿੱਚ ਹੀ ਲਿਆ ਕੇ ਲਾਤਾ, ਇਹ ਜਮਾਂ ਸਹੀ ਨਹੀਂ ਗਾ, ਇਹਨੂੰ ਹਟਾਇਆ ਜਾਵੇ।
ਠੀਕ ਹੈ।
ਹਾਂਜੀ।